ਅੰਤਰਰਾਸ਼ਟਰੀ ਮੈਲਾ ਦੇ ਇਸ ਮੌਕੇ ਅੱਜ ਖਨੌਰੀ ਮੋਰਚੇ ਉੱਪਰ ਚੱਲ ਰਹੇ ਸੰਘਰਸ਼ ਦੇ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਇਸਮੋਲਿਤ ਕੀਤੀ ਕਿਸਾਨ ਮਹਾਪੰਚਾਇਤ ਮਹਿਲਾਵਾਂ ਦੀ ਪ੍ਰਧਾਨਗੀ ਹੋਈ ਅਤੇ ਸਟੇਜ ਦੀ ਕਾਰਵਾਈ ਵੀ ਮਹਿਲਾਵਾਂ ਦੇ ਹਿੱਸੇ ਆਈ ਸਟੇਜ ਤੋਂ ਮਹਿਲਾ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਿਸ ਮੋਰਚੇ ਵਿੱਚ ਔਰਤਾਂ 50% ਦੀ ਹਿੱਸਾ ਲੈਂਦੀਆਂ ਹਨ ਉਸ ਮੋਰਚੇ ਦੀ ਜਿੱਤ ਯਕੀਨੀ ਹੁੰਦੀ ਹੈ ਮੈਲਾ ਕਿਸਾਨ ਬੁਲਾ ਰਹੇ ਨੇ ਕਿਹਾ ਕਿ ਕਿਸਾਨਾਂ ਦੀਆਂ ਜੋ ਮੰਗਾਂ ਹਨ ਇਹ ਕੋਈ ਨਵੀਆਂ ਹਨ ਅਤੇ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਕਿਸਾਨਾਂ ਨਾਲ ਕੀਤੇ ਗਏ ਵਾਅਦੇ ਹਨ ਬੁਲਾ ਰਹੇ ਨੇ ਕਿਹਾ ਕਿ ਸਾਨੂੰ ਫਸਲਾਂ ਦੇ ਸਹੀ ਭਾਅ ਮਿਲਣ ਜੋ ਸਰਕਾਰਾਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਨਾਲ ਵਾਅਦੇ ਕਰਦੀਆਂ ਹਨ ਉਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਹਿਲਾਵਾਂ ਦਾ ਕਿਸਾਨ ਮੋਰਚੇ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ ਗਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ 193 ਦਿਨ ਵਿੱਚ ਸ਼ਾਮਲ ਹੋ ਗਿਆ ਅਸੀਂ ਤਾਂ ਇਹੀ ਕਹਿਣਾ ਚਾਹੁੰਨੇ ਆ ਵੀ ਤੁਸੀਂ ਸਾਨੂੰ ਇਹ ਵੀ ਪੱਤਰਕਾਰ ਭਰਾ ਪੁੱਛਦੇ ਆ ਸਵਾਲ ਵੀ ਤੁਸੀਂ ਇੱਥੇ ਕਿਉਂ ਮਨਾਉਨੇ ਆ ਸਾਡੇ ਭੈਣ ਭਰਾ ਸਾਡੇ ਹਸਬੰਡ ਇੱਥੇ ਆ ਤਾਂ ਬਜ਼ੁਰਗ ਵੀ ਇੱਥੇ ਆ ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਆ ਤੇ ਹਾਲੇ ਤਾਂ ਭੈਣਾਂ ਆ ਰਹੀਆਂ ਇੱਥੇ ਸਾਨੂੰ ਥਾਂ ਨਹੀਂ ਮਿਲਣਾਗਾ ਬੈਠਣ ਦੀ ਜਗ੍ਹਾ ਵੀ ਨਹੀਂ ਬਹੁਤ ਘੱਟ ਪੈ ਜਾਣੀਆਂ ਜਗ੍ਹਾ ਵੀ ਹਰ ਪਿੰਡ ਤੋਂ ਹਰ ਥਾਂ ਤੋਂ ਜ਼ਿਲ੍ਹੇ ਤੋਂ ਇੱਥੇ ਇਕੱਠਾ ਹੋ ਰਹੀਆਂ ਅੱਜ ਵੀ ਹਾਂਜੀ ਅੱਜ ਸਾਰੀ ਡਿਊਟੀ ਮਹਿਲਾਵਾਂ ਦੀ ਆ ਅੱਜ ਭਾਈ ਵੀਰ ਨਹੀਂ ਕੋਈ ਵੀ ਸਾਡੇ ਸਾਥ ਦੇਵ ਕਾ ਅੱਜ ਮਹਿਲਾਵਾਂ ਹੀ ਦੇਣਗੇ ਆ ਸਰ ਅੱਜ ਦੇਖੋ ਤੁਹਾਡੇ ਸਾਹਮਣੇ ਇਧਰ ਵੀ ਅਸੀਂ ਸਟੇਜ ਦੀ ਸੇਵਾ ਵੀ ਉਹ ਅਸੀਂ ਲੈ ਕਰੀਆਂ ਜੇ ਸਟੇਜ ਸੈਕਟਰੀ ਆ ਉਹ ਵੀ ਇੱਕ ਭੈਣ ਕਰ ਰਹੀ ਆ ਸਟੇਜ ਦੀ ਸੇਵਾ ਵੀ ਆਪਣੇ ਪਤੀ ਦਾ ਕੀ ਨਾਮ ਹੈ ਜੀ ਪ੍ਰੀਤਪਾਲ ਕੌਰ ਕਿੱਥੋਂ ਆਏ ਹੋ ਲਬਾਨੇ ਵਾਲੀ ਤੋਂ ਹੀ ਕੀ ਲੱਗਦੇ ਹੋ ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਦੀ ਬੇਟੀ ਕੀ ਕਹਿਣਾ ਚਾਹੁੰਦੇ ਹੋ ਮਹਿਲਾ ਦਿਵਸ ਦੇ ਮੌਕੇ ਦੇ ਖਨੋਰੀ ਬਾਰਡਰ ਦੇ ਉੱਪਰ ਪਹੁੰਚੇ ਹੋ ਕਿਸ ਤਰ੍ਹਾਂ ਦੇ ਤਰੀਕੇ ਨਾਲ ਮਨਾਇਆ ਜਾਏਗਾ ਹਾਂਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਜੋ ਘਰਾਂ ਚ ਬੈਠੇ ਹੋ ਉਹਨਾਂ ਦਾ ਵੀ ਫਰਜ਼ ਬੰਦ ਹੈ ਕਿ ਅਸੀਂ ਖਨੌਰੀ ਬਾਰਡਰ ਤੇ ਪਹੁੰਚ ਕੇ ਆਪਣੀਆਂ ਮੰਗੀਆਂ ਹੋਈਆਂ ਮੰਨਾਂ ਜਿਹੜੀਆਂ ਮੰਗਾਂ ਜਿਹੜੀਆਂ ਸਰਕਾਰ ਤੋਂ ਲਾਗੂ ਕਰਵਾਈਏ ਕਿਸ ਤਰੀਕੇ ਨਾਲ ਮਨਾਇਆ ਜਾਏਗਾ ਮਹਿਲਾ ਦਿਵਸ ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਮਹਿਲਾਵਾਂ ਸ਼ਹਿਰਾਂ ਦੇ ਵਿੱਚ ਮਨਾਉਂਦੀਆਂ ਨੇ ਕਿਉਂਕਿ ਅੱਜ ਕੱਲ ਮਹਿਲਾਵਾਂ ਦੀ ਗੱਲ ਕਰੀ ਤਾਂ ਵੱਡੇ ਵੱਡੇ ਪਤਾ ਤੇ ਤੈਨਾਤ ਨੇ ਵੱਡੇ ਵੱਡੇ ਅਫਸਰ ਸਹਿਬਾਨ ਬਰਚੇ ਹਾਂਜੀ ਹਾਂਜੀ ਸ਼ਹਿਰਾਂ ਦੇ ਵਿੱਚ ਮਨਾਉਣ ਦਾ ਤਾਂ ਕੋਈ ਮਕਸਦ ਹੀ ਨਹੀਂ ਰਿਹਾ ਕਿ ਜਦੋਂ ਸਾਡੇ ਵੀਰ ਭਰਾਤ ਸਭ ਬਾਰਡਰਾਂ ਤੇ ਡਟੇ ਹੋਏ ਆ ਕਿ ਅਸੀਂ ਸ਼ਹਿਰਾਂ ਦੇ ਵਿੱਚ ਮਨਾ ਕੇ ਕੀ ਕਰ ਕਿੰਨਾ ਕੱਲੀ ਕੀ ਨਾਮ ਹੈ ਜੀ ਉਹ ਜਸਵੀਰ ਦਾ ਅ ਡੱਲੀਵਾਲ ਸਾਡੇ ਕੀ ਲੱਗਦਾ ਪੈਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਖਨੋਰੀ ਬਾਰਡਰ ਦਾ ਪਰ ਇਹ ਤਾਂ ਇਹੋ ਹੀ ਕਹਿਣਾ ਚਾਹੁੰਦੇ ਆ ਬਈ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸਾਥ ਦੀ ਲੋੜ ਹੈ ਹੈਨਾ ਆਪਾਂ ਅੱਜ ਘਰਾਂ ਵਿੱਚ ਬੈਠ ਕੇ ਤੇ ਆਪਣਾ ਵजूद ਗਵਾਈ ਜਾਂਦੇ ਆ ਹੈਨਾ ਜੇ ਹੁਣ ਆਪਣਾ ਵजूद ਇੱਥੇ ਇੱਥੇ ਜੋਗਰਾ ਰਹਿ ਗਿਆ ਹੁਣ ਘਰਾਂ ਵਿੱਚ ਬੈਠ ਕੇ ਵजूद ਨਹੀਂ ਬਣਨਾਗਾ ਵजूद ਬਣੂਗਾ ਇੱਥੇ ਬਾਰਡਰਾਂ ਤੇ ਪਹੁੰਚ ਕੇ ਫੇਰ ਹੀ ਆਪਾਂ ਡਟ ਕੇ ਮੁਕਾਬਲਾ ਕਰ ਸਕਾਂਗੇ ਜੇ ਮੁਕਾਬਲਾ ਕਰਾਂਗੇ ਤਾਂ ਕੁਝ ਲਵਾਂਗੇ ਜੇ ਮੁਕਾਬਲਾ ਨਹੀਂ ਕਰਾਂਗੇ ਤਾਂ ਆਪਾਂ ਖੱਲੀ ਅਥਰੇ ਮਹਿਲਾ ਦਿਵਸ ਦੇ ਬਿਲਕੁਲ ਕੁਝ ਕਹਿਣਾ ਚਾਹੁੰਗੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਤੌਰ ਤੇ ਇਹ ਕਹਿਨੀ ਆ ਅਸੀਂ ਵੀ ਮਹਿਲਾ ਦਿਵਸ ਮਨਾਉਣ ਵਾਸਤੇ ਹੁੰਦਾ ਖੁਸ਼ੀਆਂ ਦਾ ਪਰ ਅੱਜ ਸਾਡੇ ਵਾਸਤੇ ਖੁਸ਼ੀ ਨਹੀਂ ਹੈਗੀ ਅਸੀਂ ਤਾਂ ਅੱਜ ਪਰੇਸ਼ਾਨ ਤੇ ਦੁਖੀ ਹੈਗੇ ਆਂ ਤੇ ਅਕਸਰ ਅਸੀਂ ਹੁਣ ਆਪਦਾ ਮਹਿਲਾ ਦਿਵਸ ਉਹ ਦਿਨ ਤਾਂ ਮਨਾਉਣਾ ਮਨਾਉਣਾ ਪਰ ਇੱਥੇ ਮਨਾਵਾ ਮਾਹਲਾ ਬੇਸ ਦੇ ਨੋਟੇ ਤੇ ਅੱਜ ਇਸ ਹਨੋਰੀ ਬਾਡਲ ਦੇ ਉੱਤੇ ਪਹੁੰਚ ਗਿਆ ਸਾਡੀਆਂ ਭੈਣਾਂ ਸਾਡੀਆਂ ਧੀਆਂ ਸਾਡੀਆਂ ਮਾਤਾਵਾਂ ਸਭ ਦਾ ਦਿਲ ਦੀ ਜਹਰਾਈ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਆ ਕਿ ਤੁਸੀਂ ਦੂਰ ਦਰਾਜ ਤੋਂ ਅੱਜ ਇੱਥੇ ਚੱਲ ਕੇ ਆਏ ਹੋ ਤੇ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਕੱਲੀ ਕੋਸ਼ਿਸ਼ ਨਹੀਂ ਕੀਤੀ ਸਫਲ ਬਣਾਇਆ ਹੈ ਬੇਸ਼ੱਕ ਜਸਦਿੰਤੋਂ ਅੱਪਾਂ ਮੈਡੀਕਲ ਹੈਲਪ ਲੈਣੀ ਸ਼ੁਰੂ ਕੀਤੀ ਹੈ ਕਾਫੀ ਡ੍ਰਿਪ ਵੀ ਲੱਗੀ ਬੋਤਲਾਂ ਲੱਗੀਆਂ ਟੀਕੇ ਲੱਗੇ ਲੇਕਿਨ ਮੇਰਾ ਖਿਆਲ ਹੈ ਉਹ ਸਾਰੀ ਡ੍ਰਿਪ ਨੇ ਸਾਰੀ ਦਵਾਈ ਨੇ ਉਹਨਾ એનર્ਜੀ ਨਹੀਂ ਦਿੱਤੀ ਉਹਨੀ ਤਾਕਤ ਨਹੀਂ ਦਿੱਤੀ ਉਹਨਾ ਕੰਮ ਨਹੀਂ ਕੀਤਾ ਜਿੰਨਾ ਆਪ ਸਭ ਦੇ ਰੱਬ ਵਰਗੇ ਦਰਸ਼ਨਾ ਨੇ ਕੀਤਾ ਹੈ ਤੁਹਾਨੂੰ ਸਭ ਨੂੰ ਮਿਲ ਕੇ ਜੋ એનર્ਜੀ ਮਿਲੀ ਹੈ ਮੈਨੂੰ ਲੱਗਦਾ ਹੈ ਕਿ ਤੁਸੀਂ ਤਕੜੀਆਂ ਹੋ ਕੇ ਅੱਜ ਦੇ ਇਸ ਮਹਿਲਾ ਦਿਵਸ ਦੀ ਮਹੱਤਤਾ ਨੂੰ ਸਮਝਦੇ ਆ ਜਿਸ ਤਰੀਕੇ ਦੇ ਨਾਲ ਅੰਦੋਲਨ ਦਾ ਸਾਥ ਦੇਣ ਦੀ ਗੱਲ ਕੀਤੀ ਹੈ ਉਮੀਦ ਹੈ ਇਸ ਸਹਿਯੋਗ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋਗੇ ਕਿਉਂਕਿ ਆਪਾਂ ਇਹਨੂੰ ਜਿੱਤਣਾ ਹੈ ਆਪਾਂ ਇਹਨੂੰ ਜਿੱਤਣਾ ਹੈ ਤੁਸੀਂ ਇੱਕ ਬੇਨਤੀ ਮੇਰੀ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਸਪੀਕਰਾਂ ਦੇ ਰਾਹੀਂ ਅਗਰ ਕੋਈ ਇੱਥੇ ਜਿਸ ਕਿਸੇ ਨੂੰ ਮੈਂ ਮਿਲ ਰਿਹਾ ਹਾਂ ਆਮੋ ਸਾਹਮਣੇ ਹੋ ਰਹੇ ਆ ਉਹਨਾਂ ਸਾਰਿਆਂ ਨੂੰ ਵੀ ਜਾਂ ਕੋਈ ਦੂਰ ਜਿਹੜੇ ਕੋਈ ਸਾਡੀਆਂ ਭੈਣਾਂ ਸਾਡੀਆਂ ਧੀਆ ਬੈਠੀਆਂ ਨੇ ਜਾਂ ਤੁਰ ਫਿਰ ਰਹੀਆਂ ਨੇ ਮੈਂ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦਾ ਹੋਇਆ ਕਿ ਇੱਕ ਵੱਡੀ ਉਮੀਦ ਕਰਦਾ ਮੈਂ ਤੁਹਾਡੇ ਤੋਂ ਕਿ ਭੈਣੋ ਜਦੋਂ ਖੇਤਾਂ ਦੇ ਵਿੱਚ ਸਾਡੇ ਵੀਰ ਕੰਮ ਕਰਦੇ ਹੁੰਦੇ ਆ ਤੇ ਤੁਸੀਂ ਘਰਾਂ ਦੇ ਵਿੱਚ ਮਿੱਟੀ ਲਾਲ ਮਿੱਟੀ ਹੁੰਦੀ ਹੈ ਡੰਗਰ ਸਾਂਭਦੀਆਂ ਹੋਰ ਘਰ ਦਾ ਕਾਰੋਬਾਰ ਕਰਦੀਆਂ ਖੇਤਾਂ 'ਚ ਕੰਮ ਕਰਦਿਆਂ ਦੇ ਮਗਰ ਅੰਨ ਪਾਣੀ ਪਹੁੰਚਦਾ ਕਰਦੀਆਂ ਕਾਦੇ ਲਈ ਕਿ ਸਾਡੇ ਬੱਚਿਆਂ ਦਾ ਭੁੱਖ ਬਣਿਆ ਰਹੇ ਭੁੱਖ ਬਚਿਆ ਰਹੇ ਤੇ ਜਦੋਂ ਸਾਡੇ ਬੱਚਿਆਂ ਦੇ ਭਵਿੱਖ ਤੇ ਆਣ ਪਵੇ ਤਾਂ ਫਿਰ ਸਾਡਾ ਫਰਜ਼ ਬਣ ਜਾਂਦਾ ਹੈ ਕਿ ਸਾਡੀਆਂ ਭੈਣਾਂ ਦਾ ਹਿੱਸਾ ਜਿਹੜਾ ਗਿਣਤੀ ਹੈ ਬਰਾਬਰ ਹੈ ਤੁਸੀਂ ਵੀ ਓਨੀਆਂ ਹੀ ਐ ਜਿੰਨੇ ਸਾਡੇ ਮਰਦ ਵੀਰ ਨੇ ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਆਪਾਂ ਇਸ ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ ਇਹ ਜ਼ਰੂਰ ਕਰਨਾ ਹੈ ਕਿ ਅੰਦੋਲਨ ਨੂੰ ਜਿੱਤ ਤੱਕ ਲਿਜਾਣ ਦੇ ਲਈ ਤੁਹਾਡਾ ਸਭ ਦਾ ਸਾਥ ਇਸੇ ਤਰ੍ਹਾਂ ਬਣਿਆ ਰਹੇ ਭਾਵੇਂ ਤੁਸੀਂ ਘਰੇ ਹੋਵੋ ਭਾਵੇਂ ਮੋਰਚੇ 'ਚ ਹੋਵੋ ਇੱਕੇ ਜਰੂਰ ਬਣਾ ਕੇ ਰੱਖਿਓ ਕਿ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਦੀ ਗਿਣਤੀ ਇਸੇ ਤਰ੍ਹਾਂ ਬਰਕਰਾਰ ਰਹੇ ਕੋਈ ਹਰਾਉਣ ਵਾਲਾ ਜਮਿਆ ਨਹੀਂ ਜਿੱਤਾਂਗੇ ਹਰ ਹਾਲਤ ਦੇ ਵਿੱਚ ਜਿੱਤਾਂਗੇ ਸਾਡੇ ਬੱਚਿਆਂ ਦੇ ਉੱਤੇ ਜਦੋਂ ਆਣ ਪਵੇ ਤਾਂ ਮੇਰਾ خیال ਹੈ ਜਿਸ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ ਨਾ ਉਹ ਮਰ ਮਿਟਦੀ ਆਪਦੇ ਬੱਚੇ ਨੂੰ ਜਿਉਂਦਿਆਂ ਰੱਖਣ ਦੇ ਲਈ ਸੋ ਇਸ ਕਰਕੇ ਹੁਣ ਇਹਨਾਂ ਨੂੰ ਜਿਉਂਦਿਆਂ ਰੱਖਣਾ ਆਪਾਂ ਤੁਸੀਂ ਤੁਹਾਡੇ ਸਭ ਤੋਂ ਮੈਂ ਇੰਨੀ ਦੀ ਬੇਨਤੀ ਕਰਦਾ ਹੋਇਆ ਖਿਮਾ ਚਾਹੂਗਾ ਬਹੁਤ ਬਹੁਤ ਦੁਬਾਰਾ ਫੇਰ ਸਾਰੀਆਂ ਭੈਣਾਂ ਦਾ ਸਾਰੀਆਂ ਮਾਤਾਵਾਂ ਦਾ ਸਾਡੀਆਂ ਧੀਆਂ ਦਾ ਜਿਨ੍ਹਾਂ ਨੇ ਅੱਜ ਇਸ ਮੋਰਚੇ ਨੂੰ ਤਾਕਤ ਦਿੱਤੀ ਹੈ ਮੈਂ ਦਿਲ ਦੀ ਗਹਿਰਾਈ ਚੋਂ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਚਾਹੂਗਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ప్రతి ਗਿੰਤੀ ਚ ਬੀਬੀਆਂ ਇਕੱਠੀਆਂ ਹੋਈਆਂ ਨੇ ਜਿਹੜੇ ਖੰਗਤ ਪੰਡਤ ਜੀ ਬੈਠੀ ਆ ਮੈਂ ਨਹੀਂ ਆ ਬੈਠੇ ਰਹੋ ਜੀ ਦੇਖੋ ਗੱਲ ਇਹ ਹੈ ਵਾਰੀ ਵਾਰੀ ਪ੍ਰਧਾਨ ਜੀ ਦੇ ਦਰਸੇ ਕਰਾ ਦੇ ਆਗੇ ਸਾਡੀਆਂ ਭੈਣਾ ਇਹ ਮਹਿਸੂਸ ਕਰ ਗਈਆਂ ਕਿ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਸਾਨੂੰ ਲੜੇ ਬਿਨਾ ਮਹਿਫੂਜ਼ ਨਹੀਂ ਹੋਣੀ ਤੇ ਜਦੋਂ ਬੱਚੇ ਨੂੰ ਜਿਉਂਦਿਆਂ ਰੱਖਣਾ ਹੈ ਸਾਡੀਆਂ ਭੈਣਾਂ ਨੇ ਜਿਉਂਦਿਆਂ ਰੱਖਣਾ ਜਿਨ੍ਹਾਂ ਨੇ ਜਨਮ ਦਿੱਤਾ ਹੈ ਉਹ ਜਨਮ ਦੀ ਪੀੜਾ ਇੱਕ ਭੈਣ ਨੇ ਇੱਕ ਮਾਂ ਨੇ ਝੱਲੀ ਹੈ ਤਾਂ ਫਿਰ ਉਹਨੂੰ ਜਿਉਂਦਿਆਂ ਰੱਖਣ ਦੇ ਲਈ ਵੀ ਉਹ ਮਰ ਮਿਟਣ ਗਿਆ ਸੋ ਉਹ ਅੱਜ ਦੇ ਇਸ ਇਕੱਠ ਨੇ ਸਾਬਤ ਕਰਤਾ ਹੈ ਉਹਨਾਂ ਨੇ ਇਸ ਵੱਡੇ ਇਕੱਠ ਦੇ ਵਿੱਚ ਸ਼ਾਮੂਲੀਅਤ ਕੀਤੀ ਹੈ ਬਹੁਤ ਬੇਸਿੱਟਾ ਨਿਕਲਿਆ ਨਹੀਂ ਕੀ ਕਹਿਣਾ ਚਾਹੁੰਦੇ ਹੋ ਨਹੀਂ ਮੀਟਿੰਗ ਬੇਸਿੱਟਾ ਨਹੀਂ ਨਿਕਲਦੀ ਕੋਈ ਵੀ